ਕਿੰਨੇ ਮਿਲਦੇ ਹੁੰਦੇ?
ਪਹਿਲਾਂ 30 ਕਿਲੋ, ਫਿਰ 15 ਕਿਲੋ ਆ ਗਏ, ਹੁਣ 10 ਕਿਲੋ ਮਿਲੇ ਆ।
ਹੁਣ ਤਾਂ ਕੁੜੀ ਛੱਡ ਦੇ, ਮੁੰਡਾ ਫੜਾਉਂਦੇ ਆ ਉਹਨੂੰ। ਆਲਾ ਵੀ ਤੈਨੂੰ ਮੁੰਡਾ ਦੇ ਦਿੱਤਾ।
ਆਹ, ਘਲਾਈ ਚਲੋ।
ਘਲਾਈ ਜਾ।
ਕੀ ਲੱਗ
ਫਾਇਦਾ ਗਰੀਬੀ ਚੱਕੀ ਜਾਵੇ ਬਸ, ਹੋਰ।
ਮਹਿੰਗਾਈ ਨੂੰ ਕੰਟਰੋਲ ਕੀਤਾ
ਬੱਚੇ ਪੜ੍ਹਦੇ ਆ, ਉਹਨਾਂ ਦਾ ਸਹਾਇਤਾ, ਮਾਪਿਆਂ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ।
ਮੇਰੀ ਬੇਟੀ ਬੀਏ ਕੀਤੀ, ਐਮਏ ਬੈਠੀ ਆ ਘਰ ਦੇ ਵਿੱਚ।
ਅੱਛਾ ਜੀ।
ਸਾਡੇ ਕਿਸੇ ਬੱਚੇ ਨੇ ਵੀ, ਮੇਰੇ ਬੱਚੇ ਸਾਰੇ ਪੜ੍ਹੇ ਹੋ।
ਓਕੇ।
ਕਿਸੇ ਨੂੰ ਵੀ ਨਹੀਂ ਜੌਬ ਦਾ।
ਵਧਾਵਾਂਗੇ ਪੈਨਸ਼ਨ। ਕੁਛ ਨਹੀਂ ਕੀਤਾ। ਦਾਣੇ ਸੀ ਮਿਲਦੇ, ਉਹ ਵੀ ਕਈਆਂ ਦੇ ਨਾਂ ਕੱਟੇ ਆ, ਕਈਆਂ ਨੂੰ ਮਿਲਦੇ, ਕਈਆਂ ਨੂੰ ਨਹੀਂ ਮਿਲਦੇ।
ਅੱਛਾ, ਉਹ ਵੀ ਹੁਣ ਘਟ ਗਿਆ ਅੱਗੇ ਨਾਲੋਂ?
ਹਾਂਜੀ, ਉਹ ਵੀ ਨਾਂ ਘਟੇ ਗਏ ਆ।
ਉਦੋਂ ਨਹੀਂ ਸੀ, ਅਗਲਾ ਕਹਿੰਦਾ ਸੀ ਆਪਣੀ ਘਰੋਂ ਰੋਟੀ ਖਾਓ ਤੇ ਘਰੇ ਆ ਕੇ ਖਾ ਲਓ।
ਅੱਛਾ ਜੀ।
ਕਿਸੇ ਦੇ ਲੋੜ ਹੀ ਨਹੀਂ, ਕਿਸੇ ਦੇ ਬੋਝ। ਜੇ ਅੱਜ ਅਸੀਂ ਆਪ ਪਾਵਾਂਗੇ, ਅਸੀਂ ਖਾਵਾਂਗੇ, ਤੇ ਕੱਲ੍ਹ ਨੂੰ ਸਾਡੇ ਵੀ ਦੁੱਗਣੇ ਹੋ ਕੇ ਨਿਕਲਣੇ।
ਆਪਣੇ ਇਲਾਕੇ ਵਿੱਚ ਕੌਣ ਜਿੱਤ ਜਾਊਗਾ?
ਆਪਣੇ ਇਲਾਕੇ ਵਿੱਚ ਤਾਂ ਕਹਿੰਦੇ ਕੋਈ ਜਿੱਤੇ ਜਾਣੀ, ਸਾਨੂੰ ਵਧੀਆ ਰੱਖਣ।
ਅਬ ਚਲੋ ਗਰੀਬਾਂ
ਠੀਕ ਆ, ਤੇਲ ਵਗੈਰਾ ਜਾਂ ਖਾਦਾਂ ਆ, ਦਵਾਈਆਂ ਆ।
ਹੋਣੀਆਂ ਚਾਹੀਦੀਆਂ ਸਸਤੀਆਂ। ਬਾਕੀ ਦੋ ਨੰਬਰ ਦਾ ਸਮਾਨ ਜ਼ਿਆਦਾ ਆ ਰਿਹਾ ਆ।
ਦਵਾਈਆਂ 'ਚ?
ਦਵਾਈਆਂ ਦੇ ਵਿੱਚ ਮਤਲਬ ਕਿਉਂ ਅਸਰ ਘੱਟ ਨਹੀਂ ਹੁੰਦਾ।
ਮਤਲਬ ਅਸਰ ਨਹੀਂ ਹੁੰਦਾ। ਹਾਂ।
ਦੋ ਨੰਬਰ ਦੀ ਦਵਾਈ ਹਰੇਕ ਬੰਦੇ ਲਿਆ ਕੇ ਰੱਖੀ ਹੁੰਦੀ ਹੈ, ਉਹ ਚੱਕ ਕੇ ਮੂਹਰੇ ਸਾਨੂੰ
ਅੱਗੋਂ ਕੋਈ ਜੱਟ ਨੂੰ ਤਾਂ ਪਤਾ ਹੀ ਨਹੀਂ ਦਵਾਈ ਦੇ ਵਿੱਚ ਕੀ ਆ
ਜੇ ਉਹ ਕਹਿ ਤਾ ਅਸੀਂ ਉਹ ਕਰ ਲੈਣਾ ਹੁੰਦਾ।
ਦੇਖੋ ਜੀ, ਖਬਰਾਂ ਦੇ ਵਿੱਚ ਤਾਂ ਰੋਜ਼ ਹੀ ਆਪਣਾ ਸੱਚ ਵਸਾਉਂਦੇ ਆ। ਅਸੀਂ 1000 ਰੁਪਈਆ ਵਾਅਦਾ ਕੀਤਾ ਦੇਵਾਂਗੇ। ਦੇਣਾ ਹੀ ਨਹੀਂ, ਪਤਾ ਨਹੀਂ ਕਾਹਦੇ ਆ।
ਕੁਛ ਦੀਦੀ ਹੋਵੇ।
ਨਹੀਂ, ਹਵਾ ਕਾਂਗਰਸ ਦੀ ਹੈ।
ਅੱਛਾ, ਮੰਨ ਲਓ
ਕਿਉਂਕਿ ਇਹ ਕਾਂਗਰਸ ਹੀ ਹੈ ਕਿ ਇਦਾਂ ਨਾ ਜਿਹੜਾ ਪਾਸ ਵਾਲਾ ਗਰੁੱਪ ਆ, ਉਹ ਕਾਂਗਰਸ ਦੀ ਮਦਦ ਕਰਦਾ।
ਠੀਕ ਹੈ।
ਉਹਨੇ ਆਪਣੇ ਵੋਟਰਾਂ ਸਪੋਰਟ ਕਰਦਾ ਹੈ।
ਮਤਲਬ ਸਪੋਰਟ ਦੇ ਠੀਕ ਹੈ।
ਉਹਨੇ ਆਪਣੇ ਵੋਟਰਾਂ ਨੂੰ ਕਹਿ ਦਿੱਤਾ ਵੀ ਤੁਸੀਂ ਵੋਟ ਜਿਹੜੀ ਆ ਹੱਥ ਨੂੰ ਪਾਓ।
ਸਰਕਾਰ ਆਪਣੀ ਚੱਲਦੀ ਪਈ ਆ।
ਹਾਂਜੀ।
ਭਗਵੰਤ ਮਾਨ ਦੀ ਸਰਕਾਰ ਚੱਲਦੀ ਪਈ, ਝਾੜੂ ਵਾਲਿਆਂ ਦੀ।
ਹਾਂਜੀ।
ਇਹਨਾਂ ਨੇ ਜਦੋਂ ਸਰਕਾਰ ਬਣੀ, ਕਿਹਾ ਸੀਗਾ ਵੀ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ।
ਹਾਂਜੀ।
ਤੇ ਕੀ ਤੁਹਾਨੂੰ ਆਉਣ ਲੱਗ ਪਿਆ ਜੀ ਹਜ਼ਾਰ ਹਜ਼ਾਰ ਰੁਪਇਆ?
ਨਹੀਂ।
ਅੱਛਾ, ਤੇ ਤੁਸੀਂ ਜਿੱਦਾਂ ਆਪਣੇ ਮੁਹੱਲੇ 'ਚ ਫੇਰ ਕਦੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸਰਕਾਰ ਨੇ ਦੇਣਾ ਸੀ, ਉਹ ਕਿੱਥੇ ਚਲਾ ਗਿਆ? ਕਿਉਂਕਿ 2.5 ਸਾਲ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ।
ਹਨਾ? 2.5 ਸਾਲਾਂ ਦਾ 25-25 ਹਜ਼ਾਰ ਰੁਪਇਆ ਇੱਕ ਇੱਕ ਬੀਬੀ ਦਾ ਬਣਦਾ ਆ।
ਠੀਕ ਹੈ।
ਸਰਕਾਰ ਦੇ ਪਾਸੇ।
ਹਾਂਜੀ।
ਤੇ ਤੁਸੀਂ ਕਦੇ ਕਿਸੇ ਤੋਂ ਇਸ ਬਾਰੇ ਗੱਲਬਾਤ ਨਹੀਂ ਕੀਤੀ, ਮੰਗਿਆ ਨਹੀਂ ਵੀ ਸਾਡੇ ਪੈਸੇ ਦਿਓ, ਕਿੱਥੇ ਆ?
ਦੇਖੋ ਜੀ, ਖਬਰਾਂ ਦੇ ਵਿੱਚ ਤਾਂ ਰੋਜ਼ ਹੀ ਆਪਣਾ ਸੱਚ ਵਸਾਉਂਦੇ ਆ। ਅਸੀਂ 1000 ਰੁਪਈਆ ਵਾਅਦਾ ਕੀਤਾ ਦੇਵਾਂਗੇ। ਦੇਣਾ ਹੀ ਨਹੀਂ, ਪਤਾ ਨਹੀਂ ਕਾਹਦੇ ਆ।
ਕਿਉਂਕਿ ਹੁਣ ਤਾਂ 2.5 ਸਾਲ ਹੋ ਚੁੱਕੇ ਆ।
ਹਾਂਜੀ।
25-25 ਹਜ਼ਾਰ ਰੁਪਈਆ, 25,000 ਰੁਪਈਆ ਤੁਹਾਡਾ ਖੜਾ ਸਰਕਾਰ ਵਾਲੇ ਪਾਸੇ।
25,000 ਰੁਪਈਆ ਦੇਖੋ।
ਨਹੀਂ, ਉਹ ਤਾਂ ਠੀਕ ਆ ਵੀ ਜਾਣੀ ਜਿਹੜਾ ਉਹਨਾਂ ਦਾ ਵਾਅਦਾ ਕੀਤਾ, ਉਹਨਾਂ ਨੂੰ ਨਿਭਾਉਣਾ ਚਾਹੀਦਾ ਸੀ।
ਤੇ ਹੋਰ ਜਿੱਦਾਂ ਮਤਲਬ ਇਹ ਵੀ ਸਾਨੂੰ ਪਤਾ ਲੱਗਦਾ, ਆਪਾਂ ਸੁਣਦੇ ਖਬਰਾਂ 'ਚ ਵੀ ਸਰਕਾਰ ਨੇ ਨੌਕਰੀਆਂ ਬਹੁਤ ਦੇ ਦਿੱਤੀਆਂ।
ਹਾਂਜੀ।
ਤੁਹਾਡੇ ਘਰ 'ਚ ਜਾਂ ਤੁਹਾਡੇ ਮਹੱਲੇ 'ਚ?
ਨਹੀਂ, ਸਾਡੇ ਤਾਂ ਮੇਰੀ ਬੇਟੀ ਬੇਬੀ ਐ ਕੀਤੀ, ਐਮਏ ਬੈਠੀ ਆ ਘਰ ਦੇ ਵਿੱਚ।
ਅੱਛਾ ਜੀ।
ਸਾਡੇ ਕਿਸੇ ਬੱਚੇ ਨੇ ਵੀ, ਮੇਰੇ ਬੱਚੇ ਸਾਰੇ ਪੜ੍ਹੇ ਹੋ ਆ।
ਓਕੇ।
ਕਿਸੇ ਨੂੰ ਵੀ ਨਹੀਂ ਜੌਬ ਦਾ।
ਫਿਰ ਜਿਹੜੇ ਸਰਕਾਰ ਐਲਾਨ ਕਰੀ ਜਾਂਦੀ, ਫਿਰ ਉਹ
ਕੀ ਪਤਾ ਹੁਣ ਸਾਨੂੰ ਪਤਾ ਝੂਠੇ ਵਾਅਦੇ ਆ।
ਓਕੇ, ਤੇ ਜਿੱਦਾਂ ਵੋਟਾਂ ਵਾਲੇ ਆਉਂਦੇ ਹੋਣੇ ਆ।
ਅਸੀਂ ਤਾਂ ਤਾਂ ਸੱਚ ਮੰਨੀਏ ਜੇ ਸਾਡਾ ਕੋਈ ਬੱਚਾ ਹੋਵੇ।
ਹਾਂ, ਵੀ ਜੇ ਆਪਣੇ ਨੂੰ ਸਾਨੂੰ ਕੁਝ ਮਿਲਿਆ ਹੋਵੇ।
ਹਾਂਜੀ।
ਤੁਸੀਂ ਤਾਂ ਆਪਣਾ ਮਿਹਨਤ ਕਰਕੇ ਟਾਈਮ ਸਾਰਦੇ ਹੋ।
ਅਸੀਂ ਤਾਂ ਸਾਰੇ ਅੱਗੇ ਇਹੀ ਬੇਨਤੀ ਕਰਦੇ ਆ ਵੀ ਚਲੋ ਬਾਲ ਨਹੀਂ, ਇੱਕ ਬੱਚੇ ਨੂੰ ਤਾਂ ਘਰ ਦੇ ਵਿੱਚ ਚਾਹੀਦੀ ਹੈ ਜੌਬ।
ਬਿਲਕੁਲ।
ਹੁਣ ਆਹ ਸਾਡਾ ਇਹ ਕੰਮ ਆ, ਕੰਮ ਤਾਂ ਤੁਹਾਨੂੰ ਪਤਾ ਹੀ ਆ।
ਇਹ ਤਾਂ ਮਿਹਨਤ ਆ।
ਇਹ ਤਾਂ ਮਿਹਨਤ ਵੀ ਹੈ, ਨਾਲੇ ਤੁਹਾਨੂੰ ਪਤਾ ਹੀ ਆ ਦੁਕਾਨਾਂ ਹੁਣ ਘਰ ਪਰ ਘਰ ਬਹੁਤ ਆ।
ਬਿਲਕੁਲ।
ਹਾਂਜੀ।
ਮਹੱਲਾ ਮਹੱਲਾ ਓਡਾ ਕੀ ਹੁੰਦਾ, ਦੁਕਾਨਾਂ ਜ਼ਿਆਦੀਆਂ ਖੁੱਲ ਜਾਂਦੀਆਂ।
ਹਾਂਜੀ।
ਇਹ ਹੈ ਵੀ ਲੋਕੀ ਸ਼ਹਿਰੋਂ ਵੀ ਲੈ ਆਉਂਦੇ ਸਮਾਨ, ਹਨਾ?
ਸ਼ਹਿਰ ਜ਼ਿਆਦੇ ਜਾਂਦੇ।
ਜ਼ਰੂਰੀ ਨਹੀਂ ਵੀ ਪਿੰਡ ਚੋਂ ਲੈਣਾ ਹੈਗਾ।
ਸ਼ਹਿਰ ਜਿੰਨਾ ਸਾਥੇ ਪਾਸੇ ਨੂੰ ਤਾਂ
ਮਾਤਾ ਜੀ, ਕਿਵੇਂ ਲੱਗਦਾ ਤੁਹਾਨੂੰ, ਜਿੱਦਾਂ ਹੁਣ ਵੋਟਾਂ 2 ਕੁ ਦਿਨ ਤੇ ਵੋਟਾਂ ਹੈਗੀਆਂ, 2 ਦਿਨ ਵਿੱਚ ਰਹਿੰਦੇ, 1 ਤਰੀਕ ਨੂੰ ਵੋਟਾਂ ਪੈ ਜਾਣੀਆਂ।
ਹਾਂਜੀ।
ਲੱਗਦਾ ਤੁਹਾਨੂੰ ਵੀ ਕਿਹੜੀ ਸਰਕਾਰ ਜਾਂ ਕਿਹੜਾ ਉਮੀਦਵਾਰ ਜਿੱਤ ਸਕਦਾ?
ਦੇਖੋ ਜੀ, ਇਹ ਜਿਹੜਾ ਵੀ ਉਮੀਦਵਾਰ ਆਉਂਦਾ, ਸਾਰੇ ਹਾਂਜੀ ਹਾਂਜੀ ਕਰੀ ਜਾਂਦੇ ਆ। ਇਹ ਫਿਰ ਜਦ ਪਾਸਾ ਪਲਟਣ ਲੱਗਦਾ, ਕੋਈ ਪਤਾ ਨਹੀਂ। ਹੈਂ।
ਅੱਛਾ, ਮਨ ਬਣਾਇਆ ਕੁਛ?
ਮਨ ਤਾਂ ਹੁਣ ਜਿੱਥੇ ਹੈਗਾ ਹੈਗਾ ਹੀ ਆ।
<laughs> ਠੀਕ ਹੈ ਜੀ।
ਚਰਨੋਂ ਆ।
ਆਂਟੀ, ਕਿੱਦਾਂ ਲੱਗਦਾ, ਕਿਹੜਾ ਸਰਕਾਰ ਨਵੀਂ ਆਈ ਆ, ਕਿੱਦਾਂ ਸੁੱਖ ਸਹੂਲਤਾਂ ਕੋਈ ਵਧੀਆ ਕਿ ਉੱਥੇ ਕੀ ਕੰਮ ਖੜਾ ਆ?
ਖੜਾ ਤਾਂ ਹੈਗਾ ਭਰਾਵਾ, ਜਿਹੜੀ ਹੁਣ ਸਹੂਲਤ ਕੱਢੀ, ਉਹ ਕੱਢੀ ਤਾਂ ਹੈ ਨਹੀਂ ਉਹਨੇ।
ਕਿਹੜੀ ਸਹੂਲਤ ਨਹੀਂ ਕੱਢੀ?
1000 ਰੁਪਏ ਦੇਵਾਂਗੇ, ਰਸੋਈ ਦਾ ਖਰਚਾ ਦੇਵਾਂਗੇ, ਵਧਾਵਾਂਗੇ ਪੈਨਸ਼ਨ, ਕੁਛ ਨਹੀਂ ਕੀਤਾ। ਦਾਣੇ ਸੀ ਮਿਲਦੇ, ਉਹ ਵੀ ਕਈਆਂ ਦੇ ਨਾਂ ਕੱਟੇ ਆ, ਕਈਆਂ ਨੂੰ ਮਿਲਦੇ, ਕਈਆਂ ਨੂੰ ਨਹੀਂ ਮਿਲਦੇ।
ਅੱਛਾ, ਉਹ ਵੀ ਹੁਣ ਘਟ ਗਿਆ ਅੱਗੇ ਨਾਲੋਂ?
ਹਾਂਜੀ, ਉਹ ਵੀ ਨਾਂ ਘਟ ਗਏ ਆ।
ਮਤਲਬ ਸਰਕਾਰ ਗੱਲਾਂ ਕਰਦੀ ਆ, ਪਰ ਜ਼ਮੀਨੀ ਪੱਧਰ ਤੇ ਕੰਮ ਨਹੀਂ ਕੀਤੇ ਉਦਾਂ ਦੇ।
ਹਾਂਜੀ, ਅਸੀਂ ਤਾਂ ਕਹਿੰਦੇ ਵੀ ਚਲੋ ਸਭ ਨੂੰ, ਜਨਤਾ ਨੂੰ ਇੱਕੋ ਹੀ ਰੱਖਣਾ ਚਾਹੀਦਾ ਹਨਾ। ਮਹਿੰਗਾਈ ਆ, ਇਹ ਘੱਟ ਹੋਣੀ ਚਾਹੀਦੀ ਹੈ, ਰੇਟ ਬਹੁਤ ਚੱਕਿਆ ਆ। ਹੁਣ 50 ਰੁਪਏ ਕਿਲੋ ਖੰਡ ਆ, ਕੀ ਕੋਈ ਗਰੀਬ ਕਰੂਗਾ ਇਹ ਮਾੜਾ ਮੋਟਾ ਐਵੇਂ ਹੀ ਆ, ਜਾਣੀ ਪਾਇਆ ਵੇਚਣ ਦੀ।
ਇਹ ਦੁਕਾਨ ਤੁਹਾਡੀ ਆ? ਤੇ ਇਦਾਂ ਕਿੱਦਾਂ ਗੁਜ਼ਾਰਾ ਚੱਲਦਾ ਤੁਹਾਡਾ? ਬੜੇ ਔਖੇ ਤੁਸੀਂ ਤਾਂ ਫਿਰ।
ਬਹੁਤ ਔਖਾ, ਦਵਾ ਦਾਰੂ ਸਭ ਕੁਝ ਚੱਲਦਾ, ਕਿਰਾਇਆ ਭਾੜਾ, ਬਿਮਾਰ ਰਹਿੰਦੇ ਆ।
ਜਿੱਦਾਂ ਹੁਣ ਵੋਟਾਂ ਦੇ ਵੇਲੇ ਮੰਤਰੀ ਸੰਤਰੀ ਪਿੰਡਾਂ ਵਿੱਚ ਆਉਂਦੇ, ਕਦੀ ਕਿਸੇ ਨਾਲ ਕੋਈ ਗੱਲ ਦੁੱਖ ਸਾਂਝਾ ਨਹੀਂ ਕੀਤਾ ਆਪਣਾ ਕਦੀ?
ਨਹੀਂ ਜੀ, ਆਪਾਂ ਨਹੀਂ ਕਿਸੇ ਨੂੰ ਕੀਤਾ ਹੈਗਾ। ਆਪਾਂ ਤਾਂ ਇਹੀ ਕਹਿੰਦੇ ਆ, ਜਿਹੜੀ ਮਹਿੰਗਾਈ ਆ ਇਹ ਠੀਕ ਕਰਨੀ ਚਾਹੀਦੀ ਆ।
ਤੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ, ਉਹ ਕਦੋਂ ਕੁ ਮਿਲੂ ਹੁਣ?
ਉਹ ਕੀ ਪਤਾ ਕਦ ਮਿਲਣਾ ਆਪਾਂ ਨੂੰ।
ਹਾਲੇ ਆਸ ਹੀ ਆ।
ਮਿਲਣਾ ਚਾਹੀਦਾ।
ਕੀ ਲੱਗਦਾ ਹੈ ਕਿ ਆਂਟੀ, ਕੌਣ ਬਾਜੀ ਮਾਰ ਜੂਗਾ ਵੋਟਾਂ ਦੇ ਵਿੱਚ ਆਪਣੇ ਇੱਥੋਂ, ਆਪਣੇ ਇਲਾਕੇ ਵਿੱਚ ਕੌਣ ਜਿੱਤ ਜੂਗਾ?
ਆਪਣੇ ਇਲਾਕੇ ਵਿੱਚ ਤਾਂ ਕਹਿੰਦੇ ਕੋਈ ਜਿੱਤੇ, ਜਾਣੀ ਸਾਨੂੰ ਵਧੀਆ ਰੱਖਣ।
ਆ ਵੀ ਚਲੋ ਗਰੀਬਾਂ ਦਾ ਸੋਚਣ ਵੀ ਜਿਹਨਾਂ ਨੂੰ ਲੋੜਵੰਦ
ਸੋਚਣ ਬਸ ਇਹੀ। ਆਹੋ, ਤਾਂ ਆਪਾਂ ਕੋਈ ਨਹੀਂ ਕਹਿੰਦੇ ਬਸ ਗਰੀਬਾਂ।
ਬੱਚੇ ਕੀ ਕਰਦੇ ਆਂਟੀ ਤੁਹਾਡੇ?
ਬੱਚੇ ਮੇਰੇ ਦਿਹਾੜੀ ਕਰਦੇ ਆ, ਮਜ਼ਦੂਰੀ ਕਰਦੇ ਆ।
ਪੜ੍ਹੇ ਆ ਬੱਚੇ ਕਿ ਨਹੀਂ ਪੜ੍ਹੇ?
ਅਨਪੜ੍ਹ ਹੀ ਆ।
ਅੱਛਾ, ਪੜ੍ਹੇ ਨਹੀਂ ਹੈਗੇ ਤਾਂ ਕਰਦੇ ਆ।
ਮਿਹਨਤ ਕਰਦੇ ਆ ਅਗਲੇ।
ਕਦੀ ਕੋਈ ਸੋਚ ਨਹੀਂ ਰੱਖਦੇ ਵੀ ਇਲਾਕੇ ਵਿੱਚ ਕੋਈ ਕੰਮ ਕਾਰ ਖੁੱਲੇ, ਕਿਹੜੇ ਬੱਚੇ ਦੂਰ ਨਾ ਜਾਣ, ਦਿਹਾੜੀਆਂ ਕਰਨ, ਲਾਗੇ ਕੰਮ ਚੱਲੀ ਚੱਲੇ?
ਉਹ ਸੋਚਦੇ ਆ ਕੋਈ ਕੰਮ ਕਾਰ ਖੁੱਲੇ, ਬੱਚੇ ਕੰਮ ਕਾਰ ਕਰਨ, ਜਿਹੜੀ ਮੰਡੀਰ ਆ ਨਸ਼ੇ ਪੱਤਿਆਂ ਨੂੰ ਵਧਾਈ, ਇਹ ਘਟਾਉਣ ਇਹਨੂੰ। ਇਹਨੂੰ ਕੋਈ ਫੜਦਾ ਨਹੀਂ ਨਸ਼ੇ ਪੱਤੇ ਵਾਲੇ।
ਵੀ ਸਰਕਾਰਾਂ ਨੂੰ ਚਾਹੀਦਾ ਲੋਕਲ ਕੋਈ ਰੁਜ਼ਗਾਰ ਦੇਣ, ਕਿਹੜੇ ਹਰੇਕ ਬੰਦਾ ਆਪਣਾ ਕੰਮ ਕਰ ਸਕੇ, ਪਰਿਵਾਰ ਵਾਲ ਸਕੇ।
ਹਾਂਜੀ, ਆਪਾਂ ਤਾਂ ਇਹੀ ਚਾਹੁੰਦੇ ਆ ਵੀ ਨਸ਼ੇ ਪੱਤੇ ਬੰਦ ਕਰਨ, ਮਾਵਾਂ ਦੇ ਪੁੱਤ ਖਰਾਬ ਕੀਤੇ।
ਕੰਮ ਕਾਰ ਹਾਂਜੀ, ਹਾਂਜੀ, ਕੰਮ ਕਾਰ
ਇਹ ਬੰਦ ਕਰਨ, ਆਪਣੇ ਕੰਮ ਕਰਨ, ਧੰਦੇ ਕਰਨ ਘਰ ਦੇ।
ਸਾਡੇ ਨਾਲ ਕੰਮ ਤੁਰਦਾ ਆ, ਅਸੀਂ ਸੱਦਦੇ ਆ, ਅਗਲਾ ਆਉਂਦਾ ਹੈ। ਉਹਨਾਂ ਨੇ ਇਹ ਤਾੜਨਾ ਵੀ ਬੰਦਾ ਕੰਮ ਆਉਣ ਵਾਲਾ, ਸਾਡੇ ਨਾਲ ਤੁਰਨ ਵਾਲਾ ਹੈਗਾ, ਸਾਡਾ ਕੰਮ ਕਰਾਊਗਾ। ਉਹਦੇ ਨਾਲ ਉੱਥੇ ਕਦੇ ਤੁਰ ਕੇ ਹੀ ਜਾਣਾ, ਕੋਈ ਗੱਡੀਆਂ ਨਹੀਂ ਸੀ, ਕੋਈ ਗੱਲ ਨਹੀਂ ਸੀ।
ਅੱਛਾ ਜੀ।
ਤੁਰ ਕੇ ਆਪ ਹੀ ਚੱਲ ਜਾਣਾ। ਚਲੋ ਜੀ, ਇੱਕ ਬੰਦੇ ਨੇ ਕਹਿਣਾ ਜਾਂ ਕਹਿਣਾ ਇਹਨੂੰ, ਜੇ ਪਿੰਡ ਦੀਆਂ ਸਰਪੰਚ ਕਹਿਣਾ ਇਹਨੂੰ ਇਕੱਲੇ ਨੂੰ ਬਣਾਓ ਵੀ ਇਹ ਕੰਮ ਬੰਦਾ ਕਰਨ ਵਾਲਾ।
ਉਹਨਾਂ ਨੇ ਦੇਖਣਾ ਬੰਦਾ ਜ਼ੋਰ ਕੌਣ ਮਾਰਦਾ।
ਵੋਟ ਵੀ ਨਹੀਂ ਪਾਉਣੀਆਂ, ਵੋਟਾਂ ਵੀ ਨਹੀਂ, ਉਦਾਂ ਹੀ ਕਹਿਣਾ ਇਹ ਬਸ ਇਹਨੂੰ ਖੜੇ ਕਰੋ।
ਜਿੱਦਾਂ ਪਾਪਾ ਜੀ ਹੁਣ ਆਮ ਆਪਾਂ ਦੇਖਦੇ ਵੋਟਾਂ ਦੇ ਵਿੱਚ ਨਸ਼ੇ ਚੱਲਣ ਲੱਗ ਪਏ, ਪੈਸਾ ਚੱਲਣ ਲੱਗ ਪਿਆ, ਮੰਨ ਲਓ ਲੰਬਰਦਾਰੀਆਂ ਵਾਲਾ ਕੰਮ ਹੋ ਗਿਆ। ਅੱਗੇ ਤੁਹਾਡੇ ਟਾਈਮ 'ਚ ਵੀ ਇਦਾਂ ਦਾ ਸਮਾਂ ਹੁੰਦਾ ਸੀ?
ਉਦੋਂ ਨਹੀਂ ਸੀ। ਅਗਲਾ ਕਹਿੰਦਾ ਸੀ ਆਪਣੀ ਘਰੋਂ ਰੋਟੀ ਖਾਓ ਤੇ ਘਰੇ ਆ ਕੇ ਖਾ ਲਓ।
ਅੱਛਾ ਜੀ।
ਕਿਸੇ ਦੇ ਲੋੜ ਹੀ ਨਹੀਂ, ਕਿਸੇ ਦੇ ਬੋਝ, ਜੇ ਅੱਜ ਅਸੀਂ ਆਪ ਪਾਵਾਂਗੇ, ਅਸੀਂ ਖਾਵਾਂਗੇ, ਤੇ ਕੱਲ੍ਹ ਨੂੰ ਸਾਡੇ ਵੀ ਦੁੱਗਣੇ ਹੋ ਕੇ ਨਿਕਲਣੇ। ਅਗਲੇ ਨੇ ਵੀ ਲੈਣੇ ਆ।
ਬਿਲਕੁਲ ਜੀ, ਬਿਲਕੁਲ। ਮਤਲਬ ਅੱਗੇ ਲੋਕੀ ਪਿਆਰ ਨਾਲ ਜੁੜਦੇ
ਪਿਆਰ ਨਾਲ ਜੁੜਦੇ ਸੀ। ਹੁਣ ਹੈਗਾ ਬਸ ਜਾਂ ਆਹ ਕੰਮ ਕਰਨੇ ਨੇ ਰਾਤੋਂ ਰਾਤ ਜਿਹੜਾ ਕੰਮ ਕਰਨ ਵਾਲਾ।
ਜਾਂ ਫਿਰ ਪੀਣ ਉਹੀ ਜਾਂ ਨਸ਼ਾ ਪੱਤਾ ਜਾਂ ਪੈਸਾ।
ਜਾਂ ਫਿਰ ਬਸ, ਇਹ ਕੰਮ ਦੋ ਹੈਗੇ।
ਅੱਗੇ ਲੋਕੀ ਪਾਰਟੀਆਂ ਨਾਲ ਦਿਲੋਂ ਜੁੜੇ ਸੀ।
ਪਾਰਟੀ ਹੀ ਨਹੀਂ, ਇਹ ਜੇ ਪਿੰਡ ਦਾ ਇੱਕ ਬੰਦਾ ਕੰਮ ਕਰਨ ਵਾਲਾ, ਉਹਦੇ ਮਗਰ ਸਾਰਿਆਂ ਨੇ ਤੁਰ ਪੈਣਾ। ਉਹਨੇ ਨਹੀਂ ਵੀ ਕਹਿਣਾ ਨਾ, ਦੂਜੇ ਨੇ ਕਹਿਣਾ, ਇੱਕ ਦੂਜੇ ਨੂੰ ਜਿੱਦਾਂ ਅਸੀਂ ਆਪ ਵਿੱਚ ਬੈਠੇ ਆ।
ਸਲਾਹ ਕਰ ਲੈਣੀ।
ਸਲਾਹ ਕਰ ਲੈਣੀ, ਯਾਰ ਉਹ ਬੰਦਾ ਵਧੀਆ ਆ, ਉਹਦੇ ਮਗਰ ਹੀ ਤੁਰੋ।
ਤੇ ਜਿੱਦਾਂ ਹੁਣ
ਕਹਿ ਦੇਣਾ ਵੀ ਪਹਿਲਾਂ ਪੈਂਦਾ ਸੀ।
ਜਿੱਦਾਂ ਹੁਣ ਲੀਡਰ ਝੂਠੇ ਲਾਰੇ ਲਾ ਲੂ ਕੇ ਬਾਅਦ ਵਿੱਚ ਪੁੱਛ ਪ੍ਰਤੀਤ ਨਹੀਂ ਕਰਦੇ, ਉਸ ਕੰਮ ਤੇ ਅਮਲ ਨਹੀਂ ਕਰਦੇ, ਵੋਟਾਂ ਵੇਲੇ ਹਾਂ ਕਹਿ ਜਾਂਦੇ ਵੀ ਆਹ ਕੰਮ ਹੋ ਜਾਊਗਾ।
ਹਾਂ।
ਅੱਗੇ ਵੀ ਇਦਾਂ ਹੁੰਦਾ ਸੀਗਾ?
ਅੱਗੇ ਨਹੀਂ, ਅੱਗੇ ਨਹੀਂ ਸੀ ਇਦਾਂ ਕਰਦਾ। ਜੇ ਹਾਂ ਆ ਤਾਂ ਹਾਂ ਹੀ ਆ, ਇੱਕ ਬੰਦੇ ਨੇ ਭਾਵੇਂ ਸਾਡੇ ਸਾਰੇ ਨੇ ਕਹਿ ਤਾ ਉਹਦੇ ਜਾਣਾ, ਉਹਦੇ ਮਗਰ ਜਾਣਾ। ਹੁਣ ਤਾਂ ਕੁੜੀ ਛੱਡ ਦੇ, ਮੁੰਡਾ ਫੜਾ ਦਿੰਦੇ ਆ ਉਹਨੂੰ। ਆਹਦਾ ਵੀ ਤੈਨੂੰ ਮੁੰਡਾ ਦੇ ਦਿੱਤਾ।
ਆਹ, ਘਲਾਈ ਚਲੋ।
ਘਲਾਈ ਜਾ।
ਕੀ ਲੱਗਦਾ ਜਿੱਦਾਂ ਹੁਣ ਮੌਜੂਦਾ ਹਾਲਾਤ ਆ ਵੋਟਾਂ ਦੇ, ਕਿੱਦਾਂ ਦੇ ਹਾਲਾਤ ਹੋ ਗਏ ਆ, ਕਿੱਦਾਂ ਦੀ ਰਾਜਨੀਤੀ ਹੋ ਗਈ ਇਸ ਵੇਲੇ?
ਹੁਣ ਦੇਖੋ ਇਹਨਾਂ ਦਾ ਕੀ, ਹੁਣ ਪਤਾ ਨਹੀਂ ਲੱਗਦਾ ਹੈ ਇਹਨਾਂ ਵਿੱਚੋਂ। ਕੋਈ ਕਿਸੇ ਨਾਲ ਤੁਰ ਪੈਂਦਾ, ਕਿੰਨੀਆਂ ਪਾਰਟੀਆਂ ਬਦਲੀਆਂ ਸਾਡੇ ਦੇਸ਼ ਦੀਆਂ, ਕੋਈ ਕਿਸੇ ਨਾਲ ਰਲ ਜਾਂਦਾ ਉੱਠ ਕੇ, ਕੋਈ ਕਿਸੇ ਨਾਲ ਰਲ ਜਾਂਦਾ।
ਕੀ ਲੱਗਦਾ ਕੌਣ ਬਾਜੀ ਮਾਰੂ ਇਸ ਵਾਰ?
ਇਹ ਨਹੀਂ ਸਮਝ ਸਾਨੂੰ।
ਮੁਕਾਬਲਾ ਕਿਹਦੇ ਵਿੱਚ ਮੰਨਦੇ ਹੋ?
ਹਾਂ। ਹਾਲੇ ਕੋਈ ਬੰਦਾ ਜਿੰਨਾ ਤੱਕ ਵੋਟਾਂ ਨਹੀਂ ਪੈਂਦੀਆਂ, ਓਨਾ ਤੱਕ ਕੋਈ
ਜ਼ੋਰ ਕਿਹਦਾ ਲੱਗਦਾ ਪਤਾ, ਯਾਨੀ ਕਿ ਇਸ ਵੇਲੇ?
ਜ਼ੋਰ ਤਾਂ ਆਪੋ ਆਪਣਾ ਲਾਈ ਜਾਂਦਾ, ਮੋਦੀ ਵੀ ਲਾਈ ਜਾਂਦਾ, ਇੱਧਰੋਂ ਇਹ ਵੀ ਲਾਈ ਜਾਂਦੇ ਆ।
ਹਾਂ, ਦੇਖੋ ਬਾਜੀ ਕੌਣ ਮਾਰਦਾ।
ਦੋਹਾਂ ਚੋਂ ਪਤਾ ਕੋਈ ਨਹੀਂ ਵੀ ਕਿਹੜਾ ਡਿੱਗਦਾ ਤੇ ਕਿਹੜਾ।
ਠੀਕ ਹੈ ਜੀ। ਮੇਰੇ ਵੋਟਾਂ ਦਾ ਮਾਹੌਲ ਚੱਲ ਰਿਹਾ, ਮੰਤਰੀ ਸੰਤਰੀ ਆਪਾਂ ਦੇਖਦੇ ਪਿੰਡਾਂ ਵਿੱਚ ਰੋਜ਼ ਹੀ ਆਉਂਦੇ ਆ।
ਹਾਂਜੀ।
ਕੀ ਲੱਗਦਾ ਵੀ ਆਪਣੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਵੋਟਾਂ ਦਾ, ਕੌਣ ਬਾਜੀ ਮਾਰ ਜਾਂਦਾ?
ਕੁਛ ਨਹੀਂ ਪਤਾ ਜੀ ਇੱਦਾਂ ਦਾ।
ਜਿੱਦਾਂ ਤੁਸੀਂ ਮਿਹਨਤ ਆਪ ਕਰਦੇ ਆ, ਕੀ ਲੱਗਦਾ ਵੀ ਕਿੰਨੀ ਕੁ ਮਹਿੰਗਾਈ ਦਾ ਫਰਕ ਪੈ ਗਿਆ ਨਵੀਂ ਸਰਕਾਰ ਵੇਲੇ ਜਾਂ ਪਹਿਲੀ ਵੇਲੇ, ਕਿੰਨਾ ਕੁ ਫਰਕ?
ਮਹਿੰਗਾਈ ਤਾਂ ਵੱਧਦੀ ਜਾਂਦੀ ਹੈ ਜੀ।
ਆਮਦਨੀ ਕਿੱਦਾਂ?
ਆਮਦਨੀ ਤਾਂ ਕੁਛ ਨਹੀਂ ਜੀ। ਬੱਚੇ ਪੜ੍ਹਦੇ, ਕੁਛ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਦਾਂ ਟਾਈਮ ਪਾਸ ਹੋਊਗਾ। ਹਾਂਜੀ।
ਜਿੱਦਾਂ ਸਰਕਾਰਾਂ ਨੇ ਕੋਈ ਸਹੂਲਤਾਂ ਵਗੈਰਾ ਕੋਈ ਮਿਲੀਆਂ, ਕੋਈ ਮਿਲ ਰਹੀਆਂ ਕੋਈ ਸਹੂਲਤਾਂ ਕੋਈ?
ਕੁਛ ਨਹੀਂ, ਦਾਣੇ ਮਿਲਦੇ ਹੁੰਦੇ ਆ ਉਹ 2-3 ਕੁ ਮਹੀਨੇ ਬਸ, ਹੋਰ ਤਾਂ ਕੁਛ ਨਹੀਂ ਸਰਕਾਰ ਵੱਲੋਂ।
ਦਾਣੇ ਵੀ ਜਿੱਦਾਂ ਬੀਬੀ ਹੋਣੀ ਗੱਲ ਕਰਦੇ ਸੀ ਕਿ ਕਹਿੰਦੇ ਘਟ ਗਿਆ ਪਹਿਲਾਂ ਨਾਲੋਂ, ਇਦਾਂ ਕੁਛ ਹੋਇਆ?
ਹਾਂਜੀ।
ਪਹਿਲਾਂ ਕਿੰਨੇ ਮਿਲਦੇ ਹੁੰਦੇ ਸੀ?
ਪਹਿਲਾਂ 30 ਕਿਲੋ, ਫਿਰ 15 ਕਿਲੋ ਆ ਗਏ, ਹੁਣ 10 ਕਿਲੋ ਮਿਲੇ ਆ।
ਅੱਛਾ ਜੀ, ਇੰਨਾ ਫਰਕ ਪੈ ਗਿਆ ਆ।
ਹਾਂਜੀ।
ਤੇ ਫਿਰ ਉਹਦੇ ਨਾਲ ਗੁਜ਼ਾਰੇ ਦਾ ਤਾਂ ਫਿਰ ਬਹੁਤ ਔਖਾ ਹੋ ਗਿਆ ਹੋਣਾ, ਕਿਉਂ ਦਾਣੇ ਵੀ ਮਹਿੰਗੇ ਲੈਣੇ ਪੈਂਦੇ ਹੋਣੇ ਕੋਲੋਂ ਫਿਰ।
ਹਾਂਜੀ, ਹਾਂਜੀ।
ਇੱਕ ਸਰਕਾਰ ਕਹਿੰਦੀ ਸੀ 1000-1000 ਰੁਪਇਆ ਕਿੱਦਾਂ ਆਉਣ ਲੱਗ ਪਿਆ ਖਾਤਿਆਂ ਵਿੱਚ? ਨਹੀਂ, ਹਾਲੇ ਤੱਕ ਨਹੀਂ ਕੋਈ ਆਇਆ?
ਨਹੀਂ, ਅਜੇ ਤੱਕ ਨਹੀਂ।
ਬੱਚੇ ਤਾਂ ਛੋਟੇ ਹੋਣੇ ਹਾਲੇ ਕਿ ਵੱਡੇ ਆ ਬੱਚੇ?
ਪੜ੍ਹਦੇ ਆ, ਕੁੜੀ ਵੱਡੀ BCA ਕਰਦੀ ਆ, ਛੋਟੀ ਅਜੇ 10ਵੀਂ 'ਚ।
ਅੱਛਾ, ਸਰਕਾਰ ਕਹਿੰਦੀ ਵੀ ਕਾਫੀ ਨੌਕਰੀਆਂ ਵੰਡੀਆਂ ਆ, ਆਪਣੇ ਮੁਹੱਲੇ ਵਿੱਚੋਂ ਕੋਈ ਨੌਕਰੀ ਵਗੈਰਾ ਕਿ ਸਰਕਾਰੀ ਲੱਗੀ ਕਿਸੇ ਦੀ ਕੋਈ ਰਿਸ਼ਤੇਦਾਰੀ ਵਿੱਚ ਜਾਂ?
ਨਹੀਂ, ਅਜੇ ਤਾਂ ਕੋਈ ਨਹੀਂ, ਸਾਡੀ ਰਿਸ਼ਤੇਦਾਰੀ 'ਚ ਵੀ ਨਹੀਂ, ਨਾ ਇੱਥੇ ਕਿਸੇ ਦੇ ਆਂਢ ਗੁਆਂਢ।
ਕੋਈ ਸੁਣਿਆ ਨਹੀਂ ਹੈਗਾ?
ਨਹੀਂ।
ਉਦਾਂ ਯਾਨੀ ਕਿ ਗੱਲਾਂ ਬਾਤਾਂ ਤੇ ਜ਼ਿਆਦਾ ਲੱਗ ਰਹੀਆਂ ਆ। ਕੀ ਲੱਗਦਾ ਵੀ ਐਤਕੀਂ ਮੁਕਾਬਲਾ ਕਿਹਦੇ ਵਿੱਚ ਜ਼ਿਆਦਾ ਆ? ਜਦੋਂ ਸੁਣਦੇ ਹੋਣੇ ਆ, ਬੁੜੀਆਂ ਗੱਲਾਂ ਕਰਦੀਆਂ ਵੀ ਕੌਣ?
ਨਹੀਂ, ਖਿਆਲ ਹੀ ਨਹੀਂ ਕਰੀਦਾ, ਆਪਣੇ ਕੰਮ 'ਚ ਹੀ ਧਿਆਨ ਰੱਖੀਦਾ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜਾਂ ਸਰਕਾਰ ਨੂੰ ਵੀ, ਯਾਨੀ ਕਿ ਕੀ ਤੁਹਾਨੂੰ ਨਵਾਂ ਫਾਇਦਾ ਦੇਵੇ ਜੇ ਨਵੀਂ ਸਰਕਾਰ ਬਣਦੀ ਆ, ਤੁਹਾਡਾ ਕੀ ਫਾਇਦਾ ਕਰਨ ਉਹ?
ਫਾਇਦਾ ਗਰੀਬੀ ਚੱਕੀ ਜਾਵੇ ਬਸ, ਹੋਰ।
ਮਹਿੰਗਾਈ ਨੂੰ ਕੰਟਰੋਲ ਕੀਤਾ ਜਾਵੇ।
ਬੱਚੇ ਪੜ੍ਹਦੇ ਆ, ਉਹਨਾਂ ਦਾ ਸਹਾਇਤਾ, ਮਾਪਿਆਂ ਨੂੰ ਸਹਾਇਤਾ ਮਿਲਣੀ ਚਾਹੀਦੀ ਆ। ਬਿਲਕੁਲ ਜੀ, ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਬੇਰੁਜ਼ਗਾਰ ਆ ਬੱਚੇ, ਕੁੜੀਆਂ ਮੁੰਡੇ, ਉਹਨਾਂ ਨੂੰ ਕੰਮ ਮਿਲਣਾ ਚਾਹੀਦਾ, ਨੌਕਰੀਆਂ, ਪੜ੍ਹਿਆਂ ਲਿਖਿਆਂ ਨੂੰ ਨੌਕਰੀ।
ਬਿਲਕੁਲ ਜੀ, ਨੌਕਰੀਆਂ ਦੇਣੀ ਚਾਹੀਦੀ ਜੇ ਕਿਸੇ ਨੇ। ਚਲੋ ਠੀਕ।
ਮੇਰਾ ਨਾਂ ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਆਪਾਂ ਜਿੱਥੇ ਬੈਠੇ ਆਂ ਇਸ ਟਾਈਮ, ਕਿਹੜੇ ਪਿੰਡ 'ਚ ਬੈਠੇ ਆਂ?
ਪਿੰਡ ਰੁੜਕਾ ਕਲਾਂ।
ਰੁੜਕਾ ਕਲਾਂ। ਰੁੜਕਾ ਕਲਾਂ ਤੁਹਾਨੂੰ ਵੀ ਪਤਾ ਵੀ ਇਹ ਕਹਿੰਦੇ ਕਹਾਉਂਦੇ ਕਾਮਰੇਡਾਂ ਦਾ ਪਿੰਡ ਸੀ। ਜੰਡਿਆਲਾ, ਬੰਡਾਲਾ, ਰੁੜਕਾ ਕਲਾਂ, ਬੋਪਾਰਾਵਾਂ।
ਠੀਕ।
ਮੰਨ ਲਓ ਇਹਨਾਂ ਪਿੰਡਾਂ ਦੇ ਵਿੱਚ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਤੂਤੀ ਬੋਲਦੀ ਹੁੰਦੀ ਸੀ ਕਾਮਰੇਡਾਂ ਦੀ। ਅੱਜ ਕੱਲ੍ਹ ਕਿੱਦਾਂ ਜੀ? ਪਹਿਲਾਂ ਇਹ ਦੱਸੋ ਵੀ ਕਾਮਰੇਡਾਂ ਦਾ ਕਿੱਦਾਂ ਇਹਨਾਂ ਪਿੰਡਾਂ ਦੇ ਵਿੱਚ?
ਕਾਮਰੇਡ ਇਦਾਂ, ਸੁਰਜੀਤ ਗਰੁੱਪ ਦਾ ਖਤਮ ਹੀ ਹੋ ਗਿਆ।
ਅੱਛਾ ਜੀ।
ਹੁਣ ਹੈਗਾ ਪਾਸਲਾ ਗਰੁੱਪ।
ਓਕੇ।
ਹਾਂ, ਉਹ ਚੰਗੀ ਤਰ੍ਹਾਂ ਜੇ ਸਾਹ ਲੈਂਦਾ ਹੈ।
ਠੀਕ ਆ। ਤੇ ਜਿੱਦਾਂ ਇੰਨੇ ਇੱਥੇ ਨਾ ਭਾਰੀ ਸੀਗੇ ਕਾਮਰੇਡ ਇਹਨਾਂ ਪਿੰਡਾਂ 'ਚ ਆਪਣਿਆਂ 'ਚ, ਖਤਮ ਹੋਣ ਦਾ, ਤੁਸੀਂ ਪਿੰਡ 'ਚ ਰਹਿੰਦੇ ਹੋ, ਤੁਸੀਂ ਸਿਆਣੇ ਵੀ ਹੋ, ਕੀ ਕਾਰਨ ਹੋ ਸਕਦਾ ਵੀ ਕਿਉਂ ਖਤਮ ਹੋ ਗਏ?
ਖਤਮ ਹੋਏ ਆ, ਪਾਰਟੀਆਂ ਦੋ ਬਣਨੇ।
ਅੱਛਾ।
ਪਹਿਲੋਂ ਦੋ ਬਣੀਆਂ 62 ਵਿੱਚ, ਸੱਜੇ ਤਾਂ ਖੱਬੇ ਹੋ ਗਏ।
ਠੀਕ ਹੈ।
ਤੇ ਹੁਣ ਮਤਲਬ ਸੁਰਜੀਤ ਗਰੁੱਪ ਦਾ ਪਾਸਲਾ ਗਰੁੱਪ ਹੋ ਗਿਆ। ਦੋ।
ਵੰਡੇ ਗਏ।
ਵੰਡੇ ਗਏ। ਤੇ ਸੁਰਜੀਤ ਗਰੁੱਪ ਦਾ ਹੁਣ ਤਕਰੀਬਨ ਖਾਤਮਾ ਹੀ ਆ।
ਠੀਕ ਹੈ।
ਉਹਨਾਂ ਨੇ ਦੂਆ ਇਹ ਬਿਲਗੇ ਤੋਂ ਕੀਤਾ ਮਾਸਟਰ ਪੁਰਸ਼ੋਤਮ।
ਹਾਂਜੀ, ਠੀਕ ਹੈ।
ਬਿਲਗੇ ਤੋਂ। ਪਰ ਉਹਨੂੰ ਮਤਲਬ ਐਵੇਂ 2-4 ਹਜ਼ਾਰ ਵੋਟ ਪੈ
ਚਲੋ, ਜਿੰਨੀ ਕੁ ਉਹਨਾਂ ਦੀ ਪੱਕੀ ਵੋਟ ਹੋ ਜੂਗੀ, ਪੈ ਜੂਗੀ। ਅੱਛਾ, ਤੁਸੀਂ, ਗੱਲ ਆ ਗਈ ਹੁਣ ਵੋਟਾਂ ਤੇ ਆ ਗਈ ਆ। ਆਪਣੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਜਲੰਧਰ ਲੋਕ ਸਭਾ ਸੀਟ ਹੈਗੀ ਆ, ਤੁਹਾਨੂੰ ਪਤਾ ਹੀ ਹੋਣਾ, ਕੈਂਡੀਡੇਟ ਸਾਰੀਆਂ ਪਾਰਟੀਆਂ ਦੇ ਖੜ੍ਹੇ ਆ।
20 ਕੈਂਡੀਡੇਟ ਆ।
ਹਾਂ, ਤੇ ਕੀ ਲੱਗਦਾ ਵੀ ਇਸ ਵਾਰੀ, ਪਿਛਲੀ ਵਾਰੀ ਤਾਂ ਜਿਮਨੀ ਚੋਣ ਸੀ, ਆਪ ਵਾਲਿਆਂ ਦਾ ਉਮੀਦਵਾਰ ਜਿੱਤ ਗਿਆ ਸੀ।
ਠੀਕ ਹੈ।
ਰਿੰਕੂ ਜਿੱਤ ਗਿਆ ਸੀ।
ਰਿੰਕੂ ਜਿੱਤਿਆ।
ਇਸ ਵਾਰੀ ਕੀ ਲੱਗਦਾ, ਕੌਣ ਜਿੱਤ ਸਕਦਾ? ਕੋਈ ਹੈ, ਕੋਈ ਹਵਾ ਕੁਛ ਦੀਂਹਦੀ ਹੋਵੇ?
ਨਹੀਂ, ਹਵਾ ਕਾਂਗਰਸ ਦੀ ਆ।
ਅੱਛਾ, ਮੰਨ ਲਓ
ਕਿਉਂਕਿ ਇਹ ਕਾਂਗਰਸ ਹੀ ਹੈ ਕਿ ਇੱਦਾਂ ਨਾ, ਜਿਹੜਾ ਪਾਸ ਵਾਲਾ ਗਰੁੱਪ ਆ, ਉਹ ਕਾਂਗਰਸ ਦੀ ਮਦਦ ਕਰਦਾ।
ਠੀਕ ਹੈ।
ਉਹਨੇ ਆਪਣੇ ਵੋਟਰਾਂ ਸਪੋਰਟ ਕਰਦਾ ਹੈ।
ਮਤਲਬ ਸਪੋਰਟ ਦੇ ਠੀਕ ਹੈ।
ਉਹਨੇ ਆਪਣੇ ਵੋਟਰਾਂ ਨੂੰ ਕਹਿ ਦਿੱਤਾ ਵੀ ਤੁਸੀਂ ਵੋਟ ਜਿਹੜੀ ਆ ਹੱਥ ਨੂੰ ਪਾਉਣੀ।
ਅੱਛਾ, ਇੱਕ ਇੱਦਾਂ ਸੀਗਾ ਵੀ ਪਿੱਛੇ ਵੀ ਨਾ ਕਾਂਗਰਸ ਦੀ ਸਰਕਾਰ ਸੀ।
ਹਾਂ।
ਝਾੜੂ ਵਾਲਿਆਂ ਦੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ।
ਪਹਿਲਾਂ।
ਤੁਹਾਡੇ ਪਿੰਡ ਦੀ ਇੱਕ ਮੇਨ ਸੜਕ ਜਾਂਦੀ ਆ ਜੀ, ਬੋਪਾਰਾਮਾ ਤੋਂ ਆਉਂਦੀ ਸੀ।
ਗੁਰਾਇਆਂ ਤੋਂ ਜੰਡਿਆਲਾ।
ਹਾਂਜੀ, ਗੁਰਾਇਆਂ ਤੋਂ ਜੰਡਿਆਲਾ। ਹਾਂ। ਮੰਨ ਲਓ ਇਹ ਅਜੇ ਵੀ ਜੇ ਅੱਜ ਦੀ ਡੇਟ 'ਚ ਵੀ ਆਪਾਂ ਕਹੀਏ ਬਣੀ ਨਹੀਂ ਹੈਗੀ। ਰੁੜਕੇ ਦਾ ਜਿਹੜਾ ਅੱਡਾ ਆ, ਬੰਡਾਲੇ ਸਾਈਡ ਦਾ, ਉੱਥੇ ਤੱਕ ਬਣੀ ਆ, ਉਦੋਂ ਤੱਕ ਬਣੀ ਨਹੀਂ, ਉਹ ਵੀ ਕਿਸ਼ਤਾਂ 'ਚ ਬਣੀ ਆ।
ਹਾਂ।
ਕੀ ਲੱਗਦਾ ਵੀ ਕਾਂਗਰਸ ਦੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ, ਮੌਜੂਦਾ ਸਰਕਾਰ ਦੇ ਵੀ 2 ਸਾਲ ਹੋ ਗਏ, 2.5 ਸਾਲ ਹੋ ਚੱਲੇ, ਇਹਨੇ ਵੀ ਕੁਝ ਨਹੀਂ ਕੀਤਾ?
ਉਹ ਵੀ ਜਿਹੜੀ ਸੜਕ ਬਣਨੀ ਸ਼ੁਰੂ ਹੋਈ ਆ, ਉਹ ਵੀ ਤਿੰਨ ਚਾਰ ਜਗ੍ਹਾ ਅਸੀਂ ਘਿਰਾਓ ਕੀਤਾ, ਰੋਡ ਜਾਮ ਕੀਤੇ।
ਧਰਨੇ ਮੁਜ਼ਾਹਰੇ ਕੀਤੇ।
ਹਾਂ, ਰੋਡ ਜਾਮ ਕੀਤੇ। ਫੇਰ ਉਹ ਜਾ ਕੇ ਸ਼ੁਰੂ ਹੋਈ ਆ।
ਠੀਕ ਹੈ। ਤੇ ਮੌਜੂਦਾ ਸਰਕਾਰ
ਫਿਰ ਇੱਕ ਜਿਹੜਾ ਕਹਿੰਦੇ ਵੀ ਜਿਹੜਾ ਇਹ ਠੇਕੇਦਾਰ ਸੀਗਾ, ਇਹ ਚਲ ਗਿਆ ਸੀ ਹਿਮਾਚਲ ਵਿੱਚ। ਅੱਛਾ। ਸੜਕ ਬੰਦ ਹੋ ਗਈ।
ਓਕੇ। ਨਹੀਂ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ, ਹਿਮਾਚਲ ਤੋਂ ਚੱਕ ਕੇ ਲਿਆਉਣਾ, ਉਹ ਤਾਂ ਸਰਕਾਰ ਨੇ ਲਿਆਉਣਾ, ਤੁਸੀਂ ਮੈਂ ਤਾਂ ਲਿਆਉਣਾ ਨਹੀਂ। ਪਰ ਮੈਨੂੰ ਇੱਕ ਗੱਲ ਦੱਸਿਓ ਜੀ, ਮੌਜੂਦਾ ਸਰਕਾਰ ਦੇ ਵਿੱਚ, ਹੁਣ ਆਪਾਂ ਜੇ ਮੌਜੂਦਾ ਦੀ ਗੱਲ ਕਰ ਲਈਏ ਝਾੜੂ ਵਾਲਿਆਂ ਦੀ, 2 ਸਾਲਾਂ 'ਚ ਤੁਹਾਨੂੰ ਕਿੱਦਾਂ ਲੱਗਦਾ ਵੀ ਕੰਮ ਕਾਰ?
ਇੱਦਾਂ ਆ, ਦੇਖੋ, ਇੱਕ ਤਾਂ ਜਿਹੜੀ ਜੱਟਾਂ ਨੂੰ ਬੱਤੀ ਬਹੁਤ ਦਿੱਤੀ ਹੈ।
ਲਾਈਟ।
ਲਾਈਟ ਖੂਹਾਂ ਦੀ, ਜਿਹੜਾ ਅਸੀਂ ਰਾਤ ਨੂੰ ਮੋਟਰਾਂ ਨਹੀਂ ਚਲਾਈਆਂ।
ਠੀਕ ਹੈ।
ਦਿਨੇ ਚਲਾਈਆਂ। ਜਦ ਕੈਪਟਨ ਦੀ ਜਾਂ ਅਕਾਲੀਆਂ ਦੀ ਸਰਕਾਰ ਹੁੰਦੀ ਸੀ ਤਾਂ ਸਾਨੂੰ ਰਾਤ ਨੂੰ ਜਾਗਣਾ ਪੈਂਦਾ ਸੀ।
ਕੱਟ ਬਹੁਤ ਲੱਗਦੇ ਸੀ।
ਬਹੁਤ ਜ਼ਿਆਦਾ ਕੱਟ ਲੱਗਦੇ ਸੀਗੇ। ਹਾਂ। ਫਿਰ ਇਹ ਨਹੀਂ ਕਹਿਣਾ ਜੀ, ਕੋਲਾ ਤਾਂ 24 ਘੰਟਿਆਂ ਦਾ ਰਹਿ ਗਿਆ। ਹੁਣ ਨਹੀਂ ਹੈ।
ਮਤਲਬ ਸਹੂਲਤ, ਹਾਂ, ਸਹੂਲਤ ਹੈਗੀ ਆ। ਅੱਛਾ, ਇੱਕ
ਤੇ ਫਿਰ ਇੱਕ ਹੋਰ ਸੀਗਾ। ਹਾਂਜੀ। ਇਹਨੀਂ ਦਿਨੀਂ ਸਾਨੂੰ ਜਨਰੇਟਰ ਚਲਾ ਕੇ ਪਨੀਰੀ ਭਰਨੀ ਪੈਂਦੀ ਹੁੰਦੀ ਸੀ। ਹੁਣ ਸਾਡਾ ਜੀ ਮੋਟਰ ਸਾਡੀਆਂ ਬੰਦ ਆ।
ਲਾਈਟ ਨਾਲ ਸਰ ਠੀਕ ਹੈ। ਮਤਲਬ ਇਹ ਕੰਮ ਤਾਂ ਕਿਸਾਨਾਂ ਦਾ ਵਧੀਆ ਹੋਇਆ।
11 ਘੰਟੇ ਬੱਤੀ ਆਉਂਦੀ। ਹਾਂ, ਇੱਕ ਫਿਰ ਜਿਹੜੇ ਘਰਾਂ ਦੇ ਬਿੱਲ ਆ, ਹਾਂ, ਉਹ ਕਿੰਨੇ ਆਉਂਦੇ ਸੀਗੇ।
ਹਾਂਜੀ।
ਬਿੱਲ ਹੁਣ 90% ਬਿੱਲ ਜਿਹੜੇ ਆ।
ਮੰਨ ਲਓ 300 ਯੂਨਿਟ ਜਿਹੜਾ ਇਹਨੇ ਕੀਤਾ ਸੀ।
600 ਯੂਨਿਟ 2 ਮਹੀਨੇ।
2 ਮਹੀਨੇ ਦਾ 600।
ਬਿੱਲ 2 ਮਹੀਨੇ ਆਉਂਦੇ।
ਹਾਂਜੀ, ਹਾਂਜੀ।
600 ਯੂਨਿਟ ਇਹ ਮਾਫ਼ ਹੋ ਗਏ। ਬਿੱਲ ਆਉਂਦਾ ਨਹੀਂ ਹੈਗਾ। ਬਿੱਲ ਹੁਣ ਜਿਹਨਾਂ ਜ਼ਿਆਦਾ ਹੈਗੇ, ਲੋਡ ਜ਼ਿਆਦਾ ਆ, ਉਹਨਾਂ ਦੇ ਤਾਂ ਆਉਣੇ ਹੀ ਆਉਣੇ ਆ।
ਅਬ ਜਿਹਨੇ ਜ਼ਿਆਦਾ ਫੂਕਣੀ ਆ।
ਜ਼ਿਆਦਾ ਫੂਕਣੀ।
ਠੀਕ ਹੈ। ਤੇ ਇੱਕ ਨਾ, ਸੀਐਮ ਸਾਹਿਬ ਜਦੋਂ ਵੀ ਕਿਤੇ ਕੋਈ ਰੈਲੀ ਜਾਂ ਹੁੰਦੀ ਜਾਂ ਕੋਈ ਰੋਡ ਸ਼ੋਅ ਹੁੰਦਾ, ਉਹ ਕਹਿੰਦੇ ਵੀ 43,000 ਨੌਕਰੀ ਦੇ ਦਿੱਤੀ ਨੌਜਵਾਨਾਂ ਨੂੰ। ਜਿਸ ਪਿੰਡ 'ਚ ਤੁਸੀਂ ਬੈਠੇ ਹੋ ਜਾਂ ਜਿਸ ਮੁਹੱਲੇ 'ਚ ਤੁਸੀਂ ਰਹਿੰਦੇ ਹੋ ਜਾਂ ਜਿਸ ਵਾਰਡ, ਅੱਛਾ।
ਮੇਰਾ ਤਾਂ ਖਿਆਲ ਨਹੀਂ ਕਿਸੇ ਨੂੰ ਮਿਲੀ।
ਕਿਸੇ ਨੂੰ ਮਿਲੀ ਹੋਵੇ।
ਹਾਂ, ਰੁੜਕੇ 'ਚ।
ਕਿਉਂਕਿ ਆਮ ਇਹ ਸੁਣਨ ਚ ਆਉਂਦਾ ਵੀ
ਇੱਕ ਹੋਰ ਨੌਕਰੀਆਂ ਜਿਹੜੀਆਂ ਨਾ ਇਹਨਾਂ ਦਿੱਤੀਆਂ ਆ, ਪਰ ਬਾਹਰਲਿਆਂ ਸੂਬੇ ਦਿਆਂ ਲੋਕਾਂ ਨੂੰ ਦਿੱਤੀਆਂ।
ਜਿਹੜੇ ਬਾਹਰਲੇ ਆ।
ਹਾਂ।
ਮੰਨ ਲਓ ਹਿਮਾਚਲ, ਹਰਿਆਣਾ।
ਹਾਂ, ਜਿੱਦਾਂ ਆ ਗਿਆ, ਬਿਹਾਰੀ ਆ ਗਏ ਆ।
ਹਾਂ।
ਤੇ ਇਹ ਫੇਰ ਗਲਤ ਨਹੀਂ ਲੱਗਦਾ ਵੀ ਆਪਣੇ
ਆਪਣੇ ਮੁੰਡੇ ਦਾ, ਸਾਡੇ ਮੁੰਡੇ ਤਾਂ ਬਾਹਰ ਜਾਣ ਡਏ ਆ ਭੁੱਖ ਦੁੱਖੋਂ, ਨੌਕਰੀ ਇੱਥੇ ਮਿਲਦੀ ਨਹੀਂ।
ਨੌਕਰੀ ਨਹੀਂ ਮਿਲਦੀ ਤੇ ਬਾਹਰ ਜਾਣਾ ਪੈਂਦਾ।
ਬਾਹਰ ਜਾਣ ਡਏ, 30-30, 40-40 ਲੱਖ ਰੁਪਈਆ ਲਾ ਕੇ ਉਹ ਬਾਹਰ ਜਾਣ ਡਏ ਆ। ਉੱਥੇ ਉਹ ਧੱਕੇ ਖਾਂਦੇ ਆ।
ਠੀਕ ਹੈ।
ਕੰਮ ਮਿਲਦਾ ਨਹੀਂ। ਜੇ ਇੱਥੇ ਨੌਕਰੀ ਮਿਲ ਜਾਵੇ ਤਾਂ ਉਹਨੂੰ ਕੀ ਲੋੜ ਹੈ ਜਾਣ ਦੀ?
ਬਿਲਕੁਲ, ਇੱਥੇ ਹੀ 15-20 ਹਜ਼ਾਰ ਜਾਂ 25 ਹਜ਼ਾਰ ਘਰੇ ਬੈਠਿਆਂ ਨੂੰ।
ਮਿਲੀ ਜਾਵੇ, ਕੀ ਲੋੜ ਹੈ?
ਤੇ ਕੀ ਲੱਗਦਾ ਤੁਹਾਨੂੰ, ਮੰਨ ਲਓ ਹੁਣ ਸਰਕਾਰ ਸੈਂਟਰ 'ਚ ਨਵੀਂ ਬਣ ਜਾਣੀ ਆ 4 ਤਰੀਕ ਨੂੰ।
ਠੀਕ।
ਹੁਣ ਕਿਹਦੀ ਬਣਨੀ ਆ, ਨਹੀਂ ਬਣਨੀ, ਅਜੇ ਆਪਾਂ ਨੂੰ ਪਤਾ ਨਹੀਂ। ਤੁਹਾਨੂੰ ਕੀ ਲੱਗਦਾ, ਜੇ ਮੁੜ ਕੇ ਮੋਦੀ ਆ ਜਾਂਦਾ, ਕਿਵੇਂ ਰਹੇਗਾ?
ਮੋਦੀ ਆ ਗਿਆ ਤਾਂ ਸਭ ਕੁਝ ਖਤਮ ਹੋ ਜਾਊਗਾ।
ਅੱਛਾ।
ਇਹਨੇ ਛੱਡਣਾ ਕੱਖ ਨਹੀਂ। ਅਡਾਨੀ ਅੰਬਾਨੀ ਨੂੰ ਇਹ ਪਾਲੀ ਜਾਂਦਾ ਹੈ। ਜੋ ਕੁਝ ਹੈਗਾ ਉਹਨਾਂ ਨੂੰ ਦੇਈ ਜਾਂਦਾ।
ਮੰਨ ਲਓ ਜਿਹੜੇ ਬਿਜ਼ਨਸਮੈਨ ਆ ਮੋਟੇ।
ਅਡਾਨੀ ਅੰਬਾਨੀ ਉਹੀ ਦੋਏ ਹੈਗੇ ਆ ਤਗੜੇ, ਜਿੱਦਾਂ ਉਹਨਾਂ ਦੇ ਹੁਣ ਸਟੋਰ ਆ ਇੱਥੇ ਪੰਜਾਬ 'ਚ, ਪੰਜਾਬ 'ਚ ਮੋਗੇ 2500 ਏਕੜ 'ਚ ਸਟੋਰ ਆ ਉਹਨਾਂ ਦਾ।
ਠੀਕ ਆ। ਜਿੱਥੇ ਉਹ ਕਣਕ ਵਗੈਰਾ
ਕਣਕ ਜਮ੍ਹਾਂ ਕਰਦੇ।
ਅੱਛਾ।
ਜੇ ਹੁਣ ਉਦੋਂ ਆਹ ਦੂਏ 'ਚ ਧਰਨਾ ਨਾ ਲੱਗਦਾ, ਤਾਂ ਇਹਨੇ ਮਤਲਬ ਜੱਟ ਤਾਂ ਖਤਮ ਕਰਤੇ। ਇਹ ਉਹਨਾਂ ਨੂੰ ਦੇ ਦਿੱਤਾ ਸੀ ਸਭ ਕੁਝ ਉਹ।
ਅੱਛਾ, ਧਰਨੇ ਤੇ ਵੀ ਜਦੋਂ ਆਪਾਂ ਕਿਸਾਨ ਉੱਥੇ ਬੈਠੇ ਰਹੇ ਆ, ਕਿਸਾਨ ਮਜ਼ਦੂਰ ਜਥੇਬੰਦੀਆਂ ਸਾਰੀਆਂ ਹੀ ਸੀਗੀਆਂ, 1.5-2 ਸਾਲ ਬੈਠੇ ਵੀ ਰਹੇ ਆ।
13 ਮਹੀਨੇ।
13 ਮਹੀਨੇ। ਮੋਦੀ ਨੇ ਮੰਨਿਆ ਵੀ ਸੀ ਵੀ ਮੈਂ ਕਾਲੇ ਕਾਨੂੰਨ ਵਾਪਸ ਲਵਾਂਗਾ, ਪਰ ਲਾਗੂ ਨਹੀਂ ਕੀਤੇ।
ਹਾਂ, ਮੰਨ ਗਿਆ। ਨਹੀਂ, ਵਾਪਸ ਮੂੰਹ ਜ਼ਬਾਨੀ ਕਰ ਲਏ ਆ। ਰੱਦ ਨਹੀਂ ਕੀਤੇ ਹੈਗੇ।
ਹਾਂ, ਬਿਲਕੁਲ, ਖਤਮ ਨਹੀਂ ਕੀਤੇ।
ਖਤਮ ਨਹੀਂ ਕੀਤੇ ਹੈਗੇ।
ਤੇ ਕੀ ਲੱਗਦਾ, ਜੇ ਦੁਬਾਰਾ ਆ ਗਿਆ ਫੇਰ ਤਾਂ ਚੱਕ ਦੂ ਫੱਟੇ?
ਉਹ ਤਾਂ ਹੈਗਾ ਹੀ ਆ।
ਤੇ ਫੇਰ ਉਹਦੇ
ਉਹ ਇੱਕ ਜੇ ਦੁਬਾਰਾ ਆ ਗਿਆ, ਪਹਿਲੀ ਗੱਲ ਤਾਂ ਇਹਨੇ ਜਿਹੜੇ ਐਂਟੀ ਲੀਡਰ ਆ ਨਾ, ਇਹਨੂੰ ਕੋਈ ਛੱਡਣਾ ਨਹੀਂ ਹੈਗਾ। ਜੇਲ੍ਹਾਂ 'ਚ ਡੱਕਣੇ ਆ ਸਾਰੇ ਫੜ ਫੜ ਕੇ। ਤੇ ਜੇ ਕੋਈ ਨਹੀਂ ਤਾਂ ਇਹ ਕੋਈ ਈਡੀ ਹੈਗੀ ਆ, ਉਹਦੇ ਛਾਪੇ ਪਵਾਈ।
ਆ ਉਹਨੂੰ ਵੱਟ ਚੜ੍ਹ
ਹੁਣ ਜਿੱਦਾਂ ਭੈਣ, ਸੌਰੀ।
ਚਲੋ ਕੋਈ ਨਹੀਂ, ਕੋਈ ਨਹੀਂ, ਇੰਨਾ ਕੁ ਚੱਲ ਜਾਂਦਾ, ਆਪਾਂ ਪੰਜਾਬੀ ਆ।
ਜਿੱਦਾਂ ਨਾ ਹੁਣ ਕੈਪਟਨ ਹੋਣੀ ਆ ਜਾਂ ਜਾਖੜ ਜੁਖੜ ਗਏ ਆ, ਇਹ ਡਰਦੇ ਹੀ ਗਏ ਆ।
ਹਾਂ, ਵੱਟ ਚਾੜ੍ਹਿਆ ਹੋਣਾ।
ਡਰਦੇ ਗਏ ਆ ਈਡੀ ਤੋਂ।
ਠੀਕ ਆ। ਤੇ ਕੀ ਹੁਣ ਫੇਰ?
ਇਹ ਹੁਣ ਜਾਖੜ ਆ, ਦੂਆ ਸਾਰੀ ਉਮਰ ਤਾਂ ਕਾਂਗਰਸ ਵਿੱਚ ਰਿਹਾ। ਬਿਲਕੁਲ। ਖਾ ਲਈ ਕਾਂਗਰਸ। ਹੁਣ ਉੱਠ ਕੇ ਭਾਜਪਾ 'ਚ ਚਲ ਗਿਆ।
ਤਾਂ ਚਲੋ ਹੁਣ ਆਪਾਂ ਮੁੜ ਕੇ ਇੱਥੇ ਆਉਣ ਲੱਗੇ ਆਂ ਪੰਜਾਬ ਦੇ ਵਿੱਚ। 13 ਸੀਟਾਂ ਆਪਣੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ। ਹਾਂ। ਤੁਹਾਨੂੰ ਕੀ ਲੱਗਦਾ ਵੀ 13 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਕਾਂਗਰਸ ਲੈ ਜੂਗੀ? ਕੋਈ ਹੈ ਮਨ 'ਚ ਕੋਈ?
ਨਹੀਂ, ਸਾਨੂੰ ਮੈਂ ਆਪਣੇ ਜਲੰਧਰ ਦੀ ਕਰਦਾ।
ਠੀਕ ਆ। ਪਰ ਉਹ ਜਿਹੜੇ ਆਪਣੇ ਸੀਐਮ ਸਾਹਿਬ ਆ,
ਸਾਨੂੰ ਇੰਨਾ ਵੀ ਥੋੜ੍ਹਾ ਜਿਹਾ ਹੈਗਾ ਵੀ ਐਤਕੀਂ ਸਿਮਰਨਜੀਤ ਵੀ ਨਹੀਂ ਜਿੱਤਣੀ ਬਾਦਲ ਦੀ। ਉਹ ਵੀ ਹਾਰੂਗੀ ਐਤਕੀਂ।
ਨਹੀਂ, ਜਿੱਦਾਂ ਮੈਂ ਕਹਿਣ ਲੱਗਾ ਸੀ, ਆਪਣੇ ਜਿਹੜੇ ਮੁੱਖ ਮੰਤਰੀ ਆ ਨਾ, ਉਹ ਕਹਿੰਦੇ 13-0 ਅਸੀਂ ਕਰਨੀ, ਵੀ ਅਸੀਂ 13 ਸੀਟਾਂ ਜਿੱਤਣੀਆਂ।
ਨਹੀਂ, ਉਹ ਤਾਂ ਐਵੇਂ ਕਹਿਣ ਆ।
ਠੀਕ ਆ, ਗੱਲਾਂ ਈ ਆ।
ਉਹ ਤਾਂ ਕਹਿਣ।
ਠੀਕ ਆ।
ਹੁਣ ਉਹ ਕਾਂਗਰਸ ਵੀ ਕਹਿੰਦੀ ਆ ਵੀ ਅਸੀਂ 13 ਹੀ ਜਿੱਤਣਾ।
13 ਤਾਂ ਹਰੇਕ ਈ ਕਹਿੰਦਾ।
ਉਹ ਵੀ ਕਹਿੰਦਾ।
ਠੀਕ ਹੈ।
ਪਰ ਮੁਸ਼ਕਲ ਹੈ।
ਚਲੋ ਠੀਕ ਹੈ ਜੀ, ਮਿਹਰਬਾਨੀ ਬਹੁਤ ਬਹੁਤ ਤੁਹਾਡੀ।
ਹਾਂਜੀ, ਹਾਂਜੀ।
ਪਹਿਲਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਹਰਜੀਤ ਸਿੰਘ।
ਹਰਜੀਤ ਸਿੰਘ ਜੀ, ਜਿੱਦਾਂ ਭਾਜੀ ਹੁਣੀਂ ਗੱਲ ਕੀਤੀ ਆ ਵੀ ਜਿਹੜੀ ਲਾਈਟ ਸੀ ਨਾ ਪਿਛਲੇ ਸਾਲ ਦੇ ਵਿੱਚ, ਆਮ ਆਦਮੀ ਸਰਕਾਰ ਚੱਲਦੀ ਪਈ ਆ, ਵੀ ਵਾਹਵਾ ਆਈ ਆ, ਹਾਂਜੀ। ਮਤਲਬ ਦਿੱਕਤ ਨਹੀਂ ਕੋਈ, ਕੀ ਸਹੀ ਆ ਇਹ ਗੱਲ?
ਬਿਲਕੁਲ ਸਹੀ ਹੈ।
ਤੇ ਐਸ ਸੀਜ਼ਨ ਚ ਅਜੇ ਸੀਜ਼ਨ ਸ਼ੁਰੂ ਹੋਣਾ, ਤੇ ਹੁਣ ਜਦੋਂ ਰੌਣੀਆਂ ਚੱਲਦੀਆਂ ਪਈਆਂ, ਹੁਣ ਵੀ ਲਾਈਟ ਪ੍ਰੋਪਰ ਆ ਰਹੀ ਆ?
ਪ੍ਰੋਪਰ ਆ ਰਹੀ।
ਤਾਂ ਅੱਛਾ, ਇੱਕ ਗੱਲ ਹੋਰ ਆ ਜੀ, ਜੋ ਆਮ ਪਿੰਡਾਂ 'ਚ ਚੱਲਦੀ ਆ ਬਈ ਜਿਹੜੀਆਂ ਸਰਕਾਰ ਆ, ਤੇਲ ਤੇ ਕੋਈ ਕੰਟਰੋਲ ਨਹੀਂ, ਜਿਹੜਾ ਡੀਜ਼ਲ ਆਪਾਂ ਵਰਤਦੇ, ਜੱਟ ਜ਼ਿਮੀਂਦਾਰ ਖਾਸ ਕਰ ਜ਼ਿਆਦਾ ਵਰਤਦੇ ਸੀਜ਼ਨ ਤੇ ਆ ਕੇ ਨਾ, ਦਵਾਈਆਂ ਤੇ ਕੋਈ ਕੰਟਰੋਲ ਨਹੀਂ ਹੈਗਾ। ਹਾਂਜੀ। ਦਵਾਈਆਂ ਤੇ ਮੰਨ ਲਓ ਬੇਲੋੜੇ ਰੇਟ ਸਰਕਾਰ ਚੱਕ ਦਿੰਦੀ ਆ। ਹਾਂਜੀ। ਖਾਦਾਂ ਆ, ਖਾਦਾਂ ਤੇ ਕੋਈ ਕੰਟਰੋਲ ਨਹੀਂ। ਕੀ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇਹ ਸਬਸਿਡੀ ਦਿੰਦੇ ਆ ਜਾਂ ਬਿਜਲੀ ਸਸਤੀ ਕਰਤੀ ਜਾਂ ਕਹਿ ਲਓ ਆਪਾਂ ਨੂੰ ਫ੍ਰੀ ਹੈਗੀ ਜ਼ਿਮੀਂਦਾਰਾਂ ਨੂੰ ਨਾ, ਵੀ ਜਿਹੜਾ ਤੇਲ ਆ ਜਾਂ ਦਵਾਈਆਂ ਉਹ ਵੀ ਸਸਤੀਆਂ ਹੋਣੀਆਂ ਚਾਹੀਦੀਆਂ?
ਸਬਸਿਡੀ ਚਾਹੀਦੀ ਹੈ।
ਹਨਾ?
ਦਿੰਦੇ ਆ ਸਬਸਿਡੀ।
ਕਿਉਂਕਿ 86-87 ਰੁਪਏ ਇਸ ਟਾਈਮ ਡੀਜ਼ਲ ਚੱਲਦਾ ਪਿਆ। ਜ਼ਰੂਰੀ ਨਹੀਂ 8 ਘੰਟੇ ਨਾਲ ਝੋਨਾ ਪਲ ਜਾਵੇ। ਹਾਂਜੀ। ਜਨਰੇਟਰ ਤਾਂ ਚਲਾਉਣਾ ਹੀ ਪੈਣਾ। ਹਾਂਜੀ। ਜਿਹਦੀ ਝੋਨਾ ਜਿਹਦੇ ਜ਼ਿਆਦਾ ਲੱਗਿਆ ਹੋਣਾ ਨਾ।
ਬਿਲਕੁਲ, ਬਿਲਕੁਲ।
ਤੇ 5 ਘੰਟੇ ਵੀ ਜਨਰੇਟਰ ਚੱਲ ਗਿਆ ਤਾਂ ਤੁਸੀਂ ਹਿਸਾਬ ਲਾ ਲਓ ਕਿੰਨੇ ਪੈਸੇ ਹੋ ਜਾਂਦੇ ਆ।
ਬਹੁਤ ਜ਼ਿਆਦਾ ਹੋ ਜਾਂਦੇ।
ਹਨਾ, ਜੇ ਉਹੀ ਜਾਂ ਤਾਂ ਸਰਕਾਰ ਕਹੇ ਵੀ ਅਸੀਂ ਬਿਜਲੀ ਜ਼ਿਆਦਾ ਦੇ ਦਿੰਦੇ ਹਾਂ, 10 ਘੰਟੇ ਕਰ ਦੇਣ ਸੀਜ਼ਨ 3 ਮਹੀਨੇ ਲਈ, ਜਾਂ ਫਿਰ ਇਹ ਆ ਵੀ ਬਾਕੀ ਚੀਜ਼ਾਂ ਥੋੜ੍ਹੀਆਂ ਸਸਤੀਆਂ ਹੋ ਜਾਣ। ਕੀ ਕਹਿਣਾ ਚਾਹੁੰਦੇ ਹੋ?
ਚੀਜ਼ਾਂ ਸਸਤੀਆਂ
ਠੀਕ ਹੈ, ਤੇਲ ਵਗੈਰਾ ਜਾਂ ਖਾਦਾਂ ਆ, ਦਵਾਈਆਂ ਆ।
ਹੋਣੀਆਂ ਚਾਹੀਦੀਆਂ ਸਸਤੀਆਂ। ਬਾਕੀ ਦੋ ਨੰਬਰ ਦਾ ਸਮਾਨ ਜ਼ਿਆਦਾ ਆ ਰਿਹਾ ਆ। ਦਵਾਈਆਂ ਦੇ ਵਿੱਚ ਮਤਲਬ ਕਿਉਂ ਅਸਰ ਘੱਟ ਨਹੀਂ ਹੁੰਦਾ।
ਮਤਲਬ ਅਸਰ ਨਹੀਂ ਹੁੰਦਾ।
ਹਾਂ। ਦੋ ਨੰਬਰ ਦੀ ਦਵਾਈ ਹਰੇਕ ਬੰਦੇ ਲਿਆ ਕੇ ਰੱਖੀ ਹੁੰਦੀ ਆ, ਉਹ ਚੱਕ ਕੇ ਮੂਹਰੇ ਸਾਨੂੰ
ਅੱਗੋਂ ਕੋਈ ਜੱਟ ਨੂੰ ਤਾਂ ਪਤਾ ਹੀ ਨਹੀਂ ਦਵਾਈ ਦੇ ਵਿੱਚ ਕੀ ਆ ਨਾ।
ਜੇ ਉਹ ਕਹਿ ਤਾ ਅਸੀਂ ਉਹ ਕਰ ਲੈਣਾ ਹੁੰਦਾ।
ਜੋ ਦੁਕਾਨਦਾਰ
ਨੇ ਕਹਿ ਤਾ, ਕੱਖ ਨਹੀਂ ਮਰਿਆ, ਮਰਿਆ ਤੇ ਫਿਰ ਕਹਿਣ ਜਾਣਾ ਚ ਆ ਗਏ ਜੀ ਪਿੱਛੋਂ, ਕੀ ਉਹਦੇ ਵਿੱਚ ਕਰ ਸਕਦੇ?
ਬਿਲਕੁਲ, ਅਗਲਾ ਵੀ ਪੱਲਾ ਝਾੜ ਦਿੰਦਾ।
ਬਾਕੀ ਤੁਸੀਂ ਵੀ ਜਾਣਦੇ ਆ, ਜਿੰਨੇ ਮਤਲਬ ਪੰਜਾਬ ਦੇ ਪਸ਼ੂ ਆ, ਉਹਦਾ ਦੁੱਧ ਲੁਧਿਆਣੇ 'ਚ ਵੀ ਨਹੀਂ ਪੂਰਾ ਹੁੰਦਾ। ਤੇ ਬਾਕੀ ਇਹ ਪਿੰਡਾਂ ਦੇ ਵਿੱਚ ਦੁੱਧ ਇੰਨਾ ਵਿਕੀ ਜਾਂਦਾ ਆ, ਆਈ ਜਾਂਦਾ ਆ, ਕਿੱਥੋਂ ਆਉਂਦਾ ਆ?
ਦੁੱਧ ਕਿੱਥੋਂ ਆਉਂਦਾ?
ਪਹਿਲਾਂ ਭਗਵੰਤ ਮਾਨ ਨੇ ਇਹ ਸਵਾਲ ਰੱਖਿਆ ਸੀ।
ਤੁਸੀਂ ਬੜੀ ਬੜੀ ਡੂੰਘੀ ਗੱਲ ਕੀਤੀ ਆ ਜੀ। ਦੁੱਧ ਦੀ ਜਿੰਨੀ ਆਪਣੇ ਖਪਤ ਆ ਨਾ, ਓਨਾ ਆਉਂਦਾ ਨਹੀਂ।
ਨਹੀਂ ਆਉਂਦਾ।
ਪਸ਼ੂ ਦਿੰਦੇ ਨਹੀਂ। ਫਿਰ ਵੀ ਦੁੱਧ ਵਾਧੂ ਆ।
ਦੁੱਧ ਵਾਧੂ ਆ।
ਆਉਂਦਾ ਕਿੱਥੋਂ?
ਤੇ ਗੱਲ ਤਾਂ ਇਹ ਆ।
ਹਨਾ?
ਉਹਦਾ ਕੰਟਰੋਲ ਕਿਹਨੇ ਕਰਨਾ ਹੈ?
ਕੰਟਰੋਲ ਕਿਹਦਾ ਕਰਨਾ? ਜਦ ਕਿ ਸਭ ਤੋਂ ਵੱਡੀ ਬਿਮਾਰੀਆਂ ਦੀ ਜੜ੍ਹ ਉਹ ਜਿਹੜਾ ਨਕਲੀ ਦੁੱਧ ਆ, ਉਹੀ ਹਨਾ?
ਉਹਦੇ ਵਾ।
ਤੇ ਜਦੋਂ ਪਿੰਡਾਂ 'ਚ ਆਪਣੇ ਲੀਡਰ ਆਉਂਦੇ, ਤੁਹਾਡੇ ਵੀ ਆਏ ਹੋਣੇ, ਕਿਉਂਕਿ ਤੁਹਾਡਾ ਤਾਂ ਪਿੰਡ ਹੀ ਬਹੁਤ ਵੱਡਾ ਆ।
ਹਾਂਜੀ, ਆਉਂਦੇ ਆ।
ਵੱਖ ਵੱਖ ਪਾਰਟੀਆਂ ਵਾਲੇ ਆਉਂਦੇ, ਉਹਨਾਂ ਨਾਲ ਕਿਤੇ ਇੱਦਾਂ ਦੇ ਮੁੱਦਿਆਂ ਤੇ ਗੱਲ ਨਹੀਂ ਹੁੰਦੀ ਵੀ ਆਹ ਦੱਸੋ ਸਾਨੂੰ, ਸਾਡੇ ਲਈ ਕੁਝ ਕਰੋ, ਕੋਈ ਖਾਦ ਸਸਤੀ ਕਰ ਲਓ, ਤੇਲ ਸਸਤੀ ਕਰ ਲਓ?
ਇੱਦਾਂ ਕਰੀ ਦੀ ਆ, ਅਸੀਂ ਅਗਲੇ ਕਹਿੰਦੇ ਵੋਟਾਂ ਪਈਆਂ, ਬਸ ਅਸਰ ਹੋਇਆ ਮਾੜਾ ਮੋਟਾ, ਠੀਕ ਠਾਕ ਆ।
ਠੀਕ ਆ।
ਚੱਲਦੇ ਬਣੇ, ਉਹਦੇ ਵਿੱਚ ਇੰਨਾ ਕੋਈ ਜ਼ਿਆਦਾ ਨਹੀਂ।